ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਜ਼ਿੰਦਾਬਾਦ, ਸਰਦਾਰ।
ਜੋਸ਼ੀ ਦੀ, ਜਿਹੜਾ ਕਿ ਸਾਡੇ ਹਲਕੇ ਦੇ ਐਮਪੀ ਦੀ।
ਤੇ ਇਹਨੇ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਉਠਾਈ ਸੀ ਤੇ ਬੀਜੇਪੀ ਨੇ ਇਹਨੂੰ ਆਪਣੀ ਪਾਰਟੀ ਚੋਂ ਕੱਢ ਦਿੱਤਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੇਂ ਦੀ ਮੁੱਖ ਰੱਖਦੇ ਇੱਕ ਮਿੰਟ ਹੀ ਲਾਵਾਂਗਾ ਵੀਰੋ। ਕਹਿੰਦੇ ਕਰ ਰਹੀਆਂ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਿਫਤ ਦੀ ਗੱਲ ਕਰੀਏ ਤਾਂ ਸ਼ਾਮਾਂ ਪੈ ਜਾਣੀਆਂ। ਇਹਨਾਂ ਕਹਿੰਦਾ ਚਮਨਾ ਜਾਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਰਾਓ, ਜੋ ਅੱਜ ਤੁਹਾਡਾ ਇਹ ਠਾਠਾਂ ਮਾਰਦਾ ਇਕੱਠ ਹੈ, ਬਾਦਲ ਸਾਹਿਬ, ਇਹ ਸ਼੍ਰੋਮਣੀ ਅਕਾਲੀ ਦਲ ਦਾ ਹਲਕਾ ਸੀ। ਇਹ ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਸੀ, ਕਿਉਂਕਿ ਬਾਦਲ ਸਾਹਿਬ ਨੇ, ਵੱਡੇ ਬਾਦਲ ਸਾਹਿਬ ਨੇ ਇਸ ਹਲਕੇ ਲਈ ਬਹੁਤ ਵੱਡੇ ਕੰਮ ਕੀਤੇ ਆ। ਅੱਜ ਦੇ ਲੀਡਰ ਮੈਂ ਵੇਖ ਰਿਹਾ, ਚੀਚੀ ਨੂੰ ਖੂਨ ਲਾ ਕੇ ਆਪ ਨੂੰ ਸ਼ਹੀਦ ਕਹਾਏ ਆ। ਇੱਕ ਅੱਧਾ ਕੋਈ ਪੁਲ ਬਣਾਤਾ, ਕੋਈ ਸੜਕ ਇੱਕ ਅੱਧੀ ਬਣਾਤੀ ਆ ਤੇ ਕਹਿੰਦੇ ਬਹੁਤ ਵੱਡੇ ਕੰਮ ਕਰਤੇ ਆ। ਇਸ ਏਰੀਆ ਦੇ ਵਿੱਚ ਬਾਦਲ ਸਾਹਿਬ ਨੇ ਦੋ ਦੋ ਹਜ਼ਾਰ ਦੇ ਉੱਤੇ ਪੈਲੀਆਂ ਲੋਕਾਂ ਦੀਆਂ ਪੱਕੀਆਂ ਕੀਤੀਆਂ ਆ। ਭਰਾ ਬੈਠੇ ਆ, ਮੈਂ ਪਿੰਡਾਂ 'ਚ ਜਾਣਾ, ਲੋਕ ਦੱਸਦੇ ਆ, ਵੱਡੇ ਬਾਦਲ ਸਾਹਿਬ ਨੂੰ ਯਾਦ ਕਰਦੇ ਆ ਕਿ ਸਾਡੀ ਅੱਜ ਜੇ ਅਸੀਂ ਖੁਸ਼ਹਾਲੀ ਦੇ ਵਿੱਚ ਜੀ ਰਹੇ ਹਾਂ ਤੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਦੌਲਤ ਜੀ ਰਹੇ ਹਾਂ। ਬੰਬੀਆਂ ਦੇ ਕਨੈਕਸ਼ਨ ਨਹੀਂ ਸੀ ਹੈਗੇ, ਤੁਸੀਂ ਲੰਗਰ ਲਾਤੇ ਆਪਣੀ ਸਰਕਾਰ ਦੇ ਵਿੱਚ। ਜੇ ਪੈਲੀਆਂ ਦੋ ਦੋ ਪੰਜ ਪੰਜ ਹਜ਼ਾਰ ਦੇ ਵਿੱਚ ਲੋਕਾਂ ਦੀਆਂ ਪੱਕੀਆਂ ਕੀਤੀਆਂ ਜਿਹੜੀਆਂ ਕੱਚੀਆਂ ਸੀ। ਫੇਰ ਬਾਰਡਰ ਏਰੀਆ ਜਿੰਨਾ ਸੀ ਸਾਰਾ ਡੁੱਬਿਆ ਰਹਿੰਦਾ ਸੀ, ਪਰ ਪਾਣੀ ਦਾ ਬੰਨ ਬੰਨ ਕੇ ਬਾਦਲ ਸਾਹਿਬ ਨੇ ਉਹ ਵੀ ਸਾਰਾ ਲੋਕਾਂ ਨੂੰ ਅੱਜ ਜਿਹੜਾ ਉੱਥੇ ਉਤਸ਼ਾਹ ਦਿੱਤਾ ਆ। ਇਸ ਕਰਕੇ ਅੱਜ ਇਹ ਹਲਕਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸੀ, ਪਰ ਪਿਛਲੇ ਕੁਝ ਦਿਨਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ, ਜਿਨ੍ਹਾਂ ਨੇ ਆਨੰਦ ਮਾਣੇ ਚਾਲੀ ਚਾਲੀ ਸਾਲ ਅਕਾਲੀ ਦਲ ਦੇ, ਸਭ ਤੋਂ ਮਾੜਾ ਅਕਾਲੀ ਦਲ ਵੀ ਅੱਜ ਉਹਨਾਂ ਨੂੰ ਲੱਗ ਰਿਹਾ। ਇਹ ਲੋਕ ਅੱਜ ਵੀ ਅਕਾਲੀ ਦਲ ਦੇ ਨਾਲ ਖੜੇ ਨੇ, ਇਹ ਵਰਕਰ ਵੀ ਅਕਾਲੀ ਦਲ ਦੇ ਨਾਲ ਨੇ। ਇਹਨਾਂ ਦੀ ਕੋਈ ਆ ਜਾਏ, ਮੇਰੇ ਥਾਂ ਤੇ ਕੋਈ ਹੋਰ ਵੀ ਆ ਜਾਊਗਾ, ਪਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ। ਇਸ ਕਰਕੇ ਇਹ ਜਿੰਨੀ ਜੁਝਾਰੂ ਵਰਕਰ ਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਮੈਂ ਜਦੋਂ ਵੀ ਇਹਨਾਂ ਨੂੰ ਅੱਧੀ ਜ਼ਬਾਨ ਨਾਲ ਸੱਦਾ ਦਿੱਤਾ, ਇਹਨਾਂ ਠਾਠਾਂ ਮਾਰਦੇ ਇਕੱਠ ਕੀਤਾ। ਚਾਹੇ ਤੁਹਾਡਾ ਰੋਡ ਸ਼ੋਅ ਸੀ, ਚਾਹੇ ਅੱਜ ਦੀ ਰੈਲੀ ਆ, ਇਹਨਾਂ ਨੇ ਹਮੇਸ਼ਾ ਹੀ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ। ਪਰ ਇਹਨਾਂ ਨੇ ਜਦੋਂ ਮੈਂ ਪਿੰਡਾਂ ਦੇ ਵਿੱਚ ਜਾਂਦਾ ਤੇ ਮੈਨੂੰ ਦੱਸਦੇ ਆ ਆਪਣੀਆਂ ਮੁਸ਼ਕਲਾਂ। ਪਰ ਪਰਮਾਤਮਾ ਕਿਰਪਾ ਕਰੇ, ਸਾਲ ਦੋ ਢਾਈ ਰਹਿ ਗਏ ਆ, ਫੇਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣੀ ਆ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਬਾਦਲ ਸਾਹਿਬ ਨੇ ਪਹਿਲਾਂ ਕੰਮ ਕਰਾਏ ਆ, ਇਸੇ ਤਰ੍ਹਾਂ ਹੀ ਅਜਨਾਲੇ ਹਲਕੇ ਦੀ ਜਿਹੜੀ ਨੁਹਾਰ ਬਦਲ ਕੇ ਇੱਕ ਇਤਿਹਾਸ ਰਚਾਂਗੇ ਆਪਾਂ ਫੇਰ। ਅੱਜ ਮੈਂ ਬਾਦਲ ਸਾਹਿਬ ਇਹ ਵੀ ਗੱਲ ਬੜੇ ਮਾਣ ਨਾਲ ਦੱਸਣ ਜਾ ਰਿਹਾ ਕਿ ਬਹੁਤ ਭੈਣ ਭਰਾ ਇੱਥੇ ਉਹ ਬੈਠੇ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਾ ਚੁੱਕੇ ਸੀ, ਜਿਨ੍ਹਾਂ ਵਿੱਚ ਸਰਦਾਰ ਸਰਜੀਤ ਸਿੰਘ ਜੀ ਗ੍ਰੰਥਗੜ੍ਹ, ਚਾਚਾ ਜੀ ਮਨਜੀਤ ਸਿੰਘ ਜੀ ਹੋਣੀ, ਮੈਂ ਕਿੰਨਿਆਂ ਦੇ ਨਾਂ ਲਵਾਂ, ਸਰਦਾਰ ਸੁਰਿੰਦਰ ਸਿੰਘ ਜੀ ਸੈਂਸਰਾ, ਬ੍ਰਹਮ ਸਿੰਘ ਜੀ ਝੰਡੇਰ, ਸਤਮਜੀਤ ਸਿੰਘ ਜੀ ਸੱਤਾ ਕੰਦੋਵਾਲੀ, ਇਹ ਸਾਰੇ ਅੱਜ ਵੀਹ ਸਰਪੰਚ ਸਾਡੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕਰ ਰਹੇ ਆ। ਸਮੇਂ ਦੀ ਹਕੂਮਤ ਦੇ ਵਿੱਚ ਮੈਂ ਵੇਖਦਾ ਰਿਹਾ, ਲੋਕ ਡਰਦੇ ਸਰਕਾਰ ਦੇ ਨਾਲ ਚੱਲਦੇ ਆ, ਪਰ ਇਸ ਹਲਕੇ ਨੇ ਪੁੱਠਾ ਕੰਮ ਕਰਕੇ ਰੱਖ ਦਿੱਤਾ। ਇਹਨਾਂ ਨੇ ਸਰਕਾਰ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਦਾ ਅੱਜ ਸਾਥ ਦਿੱਤਾ ਆ। ਮੈਂ ਇੱਥੇ ਸਰਦਾਰ ਸਤਪਾਲ ਸਿੰਘ ਜੀ ਬੈਠੇ ਆ, ਜੋ ਬਹੁਜਨ ਸਮਾਜ ਪਾਰਟੀ ਦੇ ਜੋ ਬਹੁਜਨ ਸਮਾਜ ਪਾਰਟੀ ਦੇ ਹਲਕਾ ਇੰਚਾਰਜ ਸਨ, ਉਹ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਆ। ਮੈਂ ਉਹਨਾਂ ਨੂੰ ਵੀ ਜੀ ਆਇਆਂ ਆਖਦਾ ਤੇ ਉਹਨਾਂ ਦੀ ਸਮੁੱਚੀ ਟੀਮ, ਜੋ ਸਰਦਾਰ ਸਤਪਾਲ ਸਿੰਘ ਜੀ ਹਲਕਾ ਇੰਚਾਰਜ ਨੇ, ਉਹਨਾਂ ਦੇ ਨਾਲ ਸਰਦਾਰ ਕੁਲਵੰਤ ਸਿੰਘ ਜੀ ਜਨਰਲ ਸਕੱਤਰ ਨੇ, ਬਲਬੀਰ ਸਿੰਘ ਜੀ ਸੂਫੀਆ ਤੋਂ ਕਾਂਗਰਸ ਦੇ ਸਾਬਕਾ ਸਰਪੰਚ ਨੇ, ਤਨਵੀਰ ਸਿੰਘ ਜੀ ਸੂਫੀਆ ਤੋਂ ਸਰਕਲ ਪ੍ਰਧਾਨ ਨੇ। ਇਸੇ ਤਰ੍ਹਾਂ ਬਹੁਤ ਲੰਮੀ ਲਿਸਟ ਆ, ਜਿਨ੍ਹਾਂ ਦੇ ਵਿਚਕਾਰ ਰਿਸ਼ਪਾਲ ਸਿੰਘ ਜੀ ਸਾਬਕਾ ਐਮਸੀ ਅਜਨਾਲਾ, ਉਹ ਵੀ ਸ਼ਾਮਲ ਹੋਣ ਜਾ ਰਹੇ ਨੇ, ਸਿਮਰ ਸਿੰਘ ਜੀ ਰਾਜੀਆਂ, ਇਹ ਸਾਰੇ ਆਮ ਆਦਮੀ ਪਾਰਟੀ ਨੂੰ ਅੱਜ ਛੱਡ ਕੇ ਆ ਗਏ ਆ। ਕਰਨਾ ਕੀ ਆ ਭਰਾਓ, ਇਹ ਸਰਕਾਰ ਝੂਠ ਤੋਂ ਬਗੈਰ ਇਹਨਾਂ ਕੋਲ ਕੁਝ ਨਹੀਂ ਆ। ਕੱਲ ਧਾਰੀਵਾਲ ਸਾਹਿਬ ਸਮੋਸੇ ਤਲਦੇ, ਕਦੀ ਟਮਾਟਰ ਤੋਂ ਟਮਾਟਰ, ਕਦੀ ਸਮੋਸੇ ਤਲਨੇ ਆ। ਕੋਈ ਨਹੀਂ, ਪ੍ਰਮਾਤਮਾ ਨੇ ਵਿਹਲਿਆ ਕਰ ਦੇਣਾ, ਸਾਲ ਦੋ ਰਹਿ ਗਏ, ਭਾਵੇਂ ਸਮੋਸੇ ਤਲਿਓ ਭਾਵੇਂ ਸਪਰਿੰਗ ਰੋਲ ਬਣਾਇਓ ਤੁਸੀਂ ਇਹਨਾਂ ਦੇ ਨਾਂ ਤੋਂ, ਕਿਉਂਕਿ ਇਹਨਾਂ ਦੇ ਕੰਮ ਬੋਲਦੇ ਆ। ਇਹਨਾਂ ਨੂੰ ਦੱਸਣ ਦੀ ਸਾਨੂੰ ਲੋੜ ਨਹੀਂ ਪੈਂਦੀ ਕਿ ਅਨਿਲ ਜੋਸ਼ੀ ਕੌਣ ਆ। ਤੇ ਜਿਹੜੇ ਦਿੱਲੀਓਂ ਆ ਗਏ ਆ, ਉਹਨਾਂ ਦਾ ਲੋਕਾਂ ਨੂੰ ਦੱਸਣਾ ਪੈਂਦਾ ਜੀ ਆ ਫਲਾਣਾ ਜੀ, ਆ ਢਿਮਕਣਾ ਜੀ ਆਇਆ ਆ। ਇਸ ਕਰਕੇ ਭਰਾਓ, ਇਹ ਤੇ ਤੁਹਾਡੇ ਪਰਿਵਾਰਕ ਮੈਂਬਰ ਆ, ਜਦੋਂ ਮਰਜ਼ੀ ਤੁਸੀਂ ਅੰਮ੍ਰਿਤਸਰ ਜਾਓ, ਚਾਹੇ ਮਜੀਠੀਆ।
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਜੋਧ ਸਿੰਘ ਜੀ ਸਮਰਾ ਸਾਹਿਬ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਾਦਲ ਸਾਹਿਬ, ਸ਼ਾਇਦ ਤੁਹਾਨੂੰ ਨਾ ਅੱਜ ਦੀ ਜੁਆਇਨਿੰਗ ਦੀ ਅਹਿਮੀਅਤ ਨਹੀਂ ਸ਼ਾਇਦ ਹਾਲੇ ਸਮਝ ਆਈ ਹੈ। ਤੁਸੀਂ ਵੇਖੋ, ਜਿਹੜਾ ਕੈਂਡੀਡੇਟ ਹੈ ਜੋਸ਼ੀ ਸਾਹਿਬ ਦੇ ਖਿਲਾਫ, ਮੈਨੂੰ ਲੱਗਦਾ ਉਹਦਾ ਸ਼ਾਇਦ ਹੁਣ ਅੱਜ ਦੇ ਜਿੱਡੀ ਵੱਡੀ ਜੁਆਇਨਿੰਗ ਹੋਣ ਲੱਗੀ ਹੈ, ਸ਼ਾਇਦ ਉਹਦਾ ਟੱਬਰ ਵੀ ਉਹਨੂੰ ਵੋਟ ਨਾ ਪਾਵੇ ਵੇਖ ਕੇ, ਕਿਉਂਕਿ ਇਹ ਛੋਟੀ ਮੋਟੀ ਜੁਆਇਨਿੰਗ ਨਹੀਂ, ਵਜ਼ੀਰ ਆ। ਹਾਂਜੀ, ਅੱਜ ਸਮੋਸੇ ਵੀ ਮੈਨੂੰ ਨਹੀਂ ਲੱਗਦਾ ਅੱਜ ਤੋਂ ਬਾਅਦ ਤਲੂਗਾ।
ਤੁਸੀਂ ਇਹ ਵੇਖੋ, ਉਹ ਮੌਕੇ ਦਾ ਵਜ਼ੀਰ, ਢਾਈ ਸਾਲ ਹਲੇ ਸਰਕਾਰ ਰਹਿੰਦੀ ਹੈ, ਅਜਨਾਲਾ ਹਲਕਾ ਉਹਦਾ ਆਪਣਾ ਹਲਕਾ, ਔਰ ਫੇਰ ਉਹਦੇ ਹਲਕੇ 'ਚ ਆ ਕੇ ਕੋਈ ਜੁਆਇਨਿੰਗ ਕਰਾ ਦੇਵੇ, ਇਹ ਕਦੇ ਛੋਟੀ ਮੋਟੀ ਗੱਲ ਨਾ ਸਮਝ ਲਿਓ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਜਿਹੜੇ ਇਹ ਬੰਦੇ ਜੁਆਇਨ ਕਰ ਰਹੇ ਆ, ਇਹਨਾਂ ਦਾ ਰਿਕਾਰਡ ਹੈ ਪਿੰਡਾਂ 'ਚ। ਇਹ ਬਹੁਤ ਹੀ ਕਾਬਲ ਲੋਕ ਨੇ, ਜਿਨ੍ਹਾਂ ਨੇ ਪਿਛਲੇ ਸਮਿਆਂ 'ਚ ਕਈ ਸਰਕਾਰਾਂ ਬਣਾਈਆਂ ਨੇ ਤੇ ਕਈ ਸਰਕਾਰਾਂ ਢਾਈਆਂ ਨੇ। ਔਰ ਮੈਂ ਦੂਜੀ ਗੱਲ ਬਾਦਲ ਸਾਹਿਬ ਤੁਹਾਨੂੰ ਦੱਸ ਦਿਆਂ, ਵੈਸੇ ਨਾ ਤੁਹਾਨੂੰ ਅੱਜ ਪ੍ਰੋਗਰਾਮ ਕੱਲਾ ਅਜਨਾਲੇ ਦਾ ਹੀ ਕਰਨਾ ਚਾਹੀਦਾ ਸੀ, ਕਿਉਂਕਿ ਗੱਲ ਸਰੋਪੇ ਪਾਉਣ ਦੀ ਨਹੀਂ, ਗੱਲ ਇਹਨਾਂ ਦੇ ਸਨਮਾਨ ਦੀ ਹੈ, ਜਿਹੜਾ ਅੱਜ ਸਰਕਾਰ ਹੁੰਦਿਆਂ ਕੱਲ ਰਾਤ ਤੱਕ ਮੈਨੂੰ ਪਤਾ, ਰਾਤ ਤੱਕ ਇਹਨਾਂ ਨੂੰ ਦਬਕੇ ਵੱਜਦੇ ਰਹੇ, ਮੁੱਖ ਮੰਤਰੀ ਤੱਕ ਦੇ ਫੋਨ ਆਉਂਦੇ ਰਹੇ ਕਿ ਭਾਈ ਤੁਸੀਂ ਪਾਰਟੀ ਨਾ ਛੱਡਿਓ, ਨਹੀਂ ਤਾਂ ਬਹੁਤ ਵੱਡਾ ਮੇਰਾ ਨੁਕਸਾਨ ਹੋ ਜਾਣਾ। ਮਗਰ ਇਹਨਾਂ ਦਾ ਜਿਗਰਾ ਵੇਖੋ, ਇਹਨਾਂ ਨੂੰ ਇਹ ਵੀ ਪਤਾ ਅੱਜ ਦੀ ਜੁਆਇਨਿੰਗ ਤੋਂ ਬਾਅਦ ਮੈਨੂੰ ਕਿਉਂਕਿ ਮਿਲੇ ਸੀ, ਮੈਨੂੰ ਕਹਿ ਕੇ ਗਏ ਕਿ ਸਾਨੂੰ ਪਤਾ ਕਿ ਸਾਡੇ ਤੇ ਪਰਚੇ ਵੀ ਹੋਣੇ ਆ। ਕੱਲ ਤੱਕ ਇਹ ਚੰਗੇ ਸਨ, ਅੱਜ ਤੋਂ ਬਾਅਦ ਇਹਨਾਂ 'ਚ ਨੁਕਸ ਹੀ ਨੁਕਸ ਲੱਭਣੇ ਆ। ਕੱਲ ਤੱਕ ਇਹ ਮੰਤਰੀ ਦੀ ਗੱਡੀ 'ਚ ਸਨ ਤੇ ਅੱਜ ਤੋਂ ਬਾਅਦ ਇਹਨਾਂ 'ਚ ਹਰ ਤਰੀਕੇ ਦੀ ਇਹਨਾਂ ਦੀ ਇਨਕੁਆਇਰੀ ਵੀ ਖੁੱਲ ਜਾਣੀ ਹੈ। ਮਗਰ ਅੱਜ ਹੱਕ ਹੱਕ ਸੱਚ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ, ਬਾਰਡਰ ਇਲਾਕੇ ਦੀ ਤਰੱਕੀ ਵਾਸਤੇ, ਕਿਸਾਨ ਭਰਾਵਾਂ ਤੇ ਖੇਤ ਮਜ਼ਦੂਰਾਂ ਦੇ ਹੱਕ ਵਾਸਤੇ, ਮੁਲਾਜ਼ਮ, ਵਪਾਰੀ, ਅੱਜ ਹਰ ਉਸ ਵਰਗ ਵਾਸਤੇ ਜਿਹੜਾ ਸਰਕਾਰ ਤੋਂ ਆਹਤ ਹੈ, ਉਹਨਾਂ ਦੀਆਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ ਅੱਜ ਇਹਨਾਂ ਨੇ ਆਪ ਦੀ ਸਿਆਸੀ ਜਿਹੜੀ ਤੁਸੀਂ ਕਹਿ ਲਓ ਹੋਂਦ ਕਹਿ ਲਓ ਜਾਂ ਪਛਾਣ, ਅੱਜ ਦਾਅ ਤੇ ਲਾ ਗਈ। ਆਮ ਤੌਰ ਤੇ ਤੁਸੀਂ ਕਹੇ ਨੂੰ ਪੱਚੀ ਸੌ ਪੱਚੀ ਸੌ ਪੈਨਸ਼ਨ ਮੈਨੂੰ ਦੱਸੋ ਮਿਲ ਗਈ ਜੀ? ਇਕਵੰਜਾ ਹਜ਼ਾਰ ਸ਼ਗਨ ਸਕੀਮ ਮਿਲੂ, ਮਿਲ ਗਈ ਜੀ। ਜਿਹੜੇ ਕਹਿੰਦੇ ਸੀ ਅਸੀਂ ਸਕੂਲ ਬਣਾ ਦਿਆਂਗੇ, ਕਾਲਜ ਬਣਾ ਦਿਆਂਗੇ, ਹਸਪਤਾਲ ਬਣਾ ਦਿਆਂਗੇ, ਬਣ ਗਏ ਜੀ? ਬਣੇ ਕਿ ਨਹੀਂ ਬਣੇ? ਹਾਂ, ਇਹ ਜ਼ਰੂਰ ਹੈ ਭਗਵੰਤ ਮਾਨ ਨੂੰ ਇੱਕ ਸ਼ੌਕ ਹੈ, ਵੱਡਾ ਸ਼ੌਕ ਹੈ ਪੈਗ ਲਾਉਣ ਦਾ। ਸਕੂਲ ਤਾਂ ਖੋਲੇ ਨਹੀਂ, ਕਾਲਜ ਖੋਲੇ ਨਹੀਂ, ਹਸਪਤਾਲ ਖੋਲੇ ਨਹੀਂ, ਮਗਰ ਤਿੰਨ ਹਜ਼ਾਰ ਨਵਾਂ ਸ਼ਰਾਬ ਦਾ ਠੇਕਾ ਖੋਲਤਾ। ਸ਼ਰਾਬ ਦੀ ਵਿਕਰੀ ਭਗਵੰਤ ਮਾਨ ਨੇ ਫਿਰ ਵਧਾਤੀ। ਜਿਹੜਾ ਲਾ ਕੇ ਤੋਂ ਕੀ ਗਾਣਾ ਸੀ, ਲਾ ਕੇ ਦੋ ਪੈਗ ਦੱਸੀ, ਹਾਂ, ਲਾ ਕੇ ਦੋ ਪੈਗ ਬੱਲੀਏ, ਤੇ ਲਾ ਕੇ ਪੈਗ ਬੱਲੀਏ ਤੇ ਦੇਖੋ ਪੰਜਾਬ ਦਾ ਕੀ ਬਣਦਾ।
ਲਾ ਕੇ ਦੋ ਪੈਗ ਬੱਲੀਏ।
ਬਚ ਜਾਓ ਇਹ ਕੋਲੋਂ ਕੋਲੋਂ ਜਿਨ੍ਹਾਂ ਨੇ ਗਰੰਟੀਆਂ ਝੂਠ ਦੀਆਂ ਗਰੰਟੀਆਂ ਗੱਲ ਕਰਕੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਇਸ ਲਈ ਇਹ ਆਸ ਨਾਲ, ਇਸ ਉਮੀਦ ਨਾਲ ਕਿ ਜਿਹੜੇ ਔਜਲਾ ਸਾਹਿਬ ਨੇ ਦਸ ਸਾਲ, ਸੱਤ ਸਾਲ ਦੋ ਵਾਰੀ ਉਹ ਐਮਪੀ ਰਹੇ ਆ, ਦਰਸ਼ਨ ਨਹੀਂ ਕਦੇ ਦਿੱਤੇ। ਕਹਿੰਦੇ ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ, ਕੰਮ ਕੋਈ ਕੀਤਾ ਨਹੀਂ। ਇਸ ਲਈ ਇਸ ਉਮੀਦ ਨਾਲ ਜਿਹਦਾ ਟਰੈਕ ਰਿਕਾਰਡ ਹੈ, ਜਾਣ ਪਛਾਣ ਹੈ, ਅੱਜ ਉਹਨੂੰ ਕਾਮਯਾਬ ਕਰੋਗੇ। ਔਰ ਮੈਂ ਸਾਹ ਜੋਤ ਸਿੰਘ ਨੂੰ, ਸਾਰੇ ਬੜੇ ਕਾਬਲ ਬੰਦੇ ਆ, ਵੇਖੋ ਇਹ ਜਿਗਰੇ ਵਾਲਾ ਨਹੀਂ ਚਾਹੁੰਦਾ। ਫੋਨ, ਮੇਰੀ ਬੇਨਤੀ ਸੁਣਿਓ ਜੀ, ਫੋਨ ਤੁਸੀਂ ਵੇਖਣ ਲੱਗ ਪਏ। ਇਹ ਉਹ ਬੰਦਾ ਜਿਹਨੂੰ ਆਪਾਂ ਹਲਕਾ ਇੰਚਾਰਜ ਲਾਇਆ ਸੀ ਦੋ ਹਜ਼ਾਰ ਇੱਕੀ ਚ, ਔਰ ਇਹ ਕਿਹਾ ਸੀ ਕਿ ਸਾਡੀ ਗੱਡੀ 'ਚ ਰਿਵਰਸ ਗੇਅਰ ਨਹੀਂ। ਫਿਰ ਪਤਾ ਨਹੀਂ ਕਿੱਥੇ ਇਸੇ ਪੈਲੇਸ 'ਚ ਅੱਜ ਅੰਦਰ ਰੱਖਿਆ ਸੀ, ਅੰਦਰ ਪ੍ਰੋਗਰਾਮ। ਹੁਣ ਕਦੇ ਅਸੀਂ ਕਿਹਾ ਕਿਤੇ ਅੰਦਰ ਦਾ ਕੰਮ ਗੜਬੜ ਹੋਣਾ, ਬਾਹਰ ਕਰ ਲਿਆ ਐਤਕੀ ਪ੍ਰੋਗਰਾਮ, ਅੰਦਰ ਮਾਹੌਲ ਨਹੀਂ ਠੀਕ ਹੋਣਾ, ਐਤਕੀ ਬਾਹਰ ਕਰ ਲਿਆ। ਔਰ ਇਹਦੀ ਹਿੰਮਤ ਹੈ, ਇਹਨੇ ਇੱਕ ਵਾਰੀ ਵੀ ਦੇਖੋ ਪਾਰਟੀ ਦੇ ਵਫਾਦਾਰ ਲੋਕਾਂ ਦਾ ਫਰਕ, ਇੱਕ ਵਾਰੀ ਨਹੀਂ ਰੁੱਸਿਆ। ਇਹ ਜੀ ਜਾਨ ਦੇਣ ਵਾਲੇ ਲੋਕ ਨੇ। ਸਮਰਾ ਸਾਹਿਬ ਵੱਡੇ ਬੈਠੇ ਆ ਬਾਪੂ ਜੀ, ਇਹ ਲੋਕ ਉਹ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਗੋਲੀ ਖਾਣ ਨੂੰ ਤਿਆਰ ਹੈ, ਮਗਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਤਗੜੀ ਰਵੇ, ਉਹਦੀ ਆਵਾਜ਼ ਬੁਲੰਦ ਰਵੇ, ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਰਵੇ। ਇਹ ਉਹ ਜਿਹੇ ਜਜ਼ਬੇ ਵਾਲੇ ਲੋਕ ਹੈ। ਇਹਨਾਂ ਨੇ ਫੇਰ ਮਿਹਨਤ ਕਰਕੇ ਜੇ ਤੁਸੀਂ ਮੌਕਾ ਦਿੱਤਾ, ਅੱਜ ਏਡਾ ਵਧੀਆ ਪ੍ਰੋਗਰਾਮ ਕੀਤਾ। ਇਹਨਾਂ ਦਾ ਖਾਸ ਸਤਿਕਾਰ, ਪਿਆਰ ਜੋਸ਼ੀ ਸਾਹਿਬ ਤੇ ਤੁਹਾਡਾ ਫਰਜ਼ ਬਣਦਾ, ਸਾਡਾ ਸਭ ਦਾ ਫਰਜ਼ ਬਣਦਾ ਇਹਨਾਂ ਨੂੰ ਦੇਣਾ। ਔਰ ਇਸ ਆਸ ਉਮੀਦ ਨਾਲ ਮੈਂ ਦੋ ਵਾਰੀ ਕਹੂੰਗਾ, ਚੋਣ ਨਿਸ਼ਾਨ ਆ। ਬੋਲਦੇ ਨਹੀਂ ਯਾਰ, ਕੀ ਚੱਕਰ ਹੈ? ਹੈ ਚਾਹ ਪਕੌੜੇ ਦਾ ਫਰਕ, ਆਪਣੀ ਗਰਮੀ ਦਾ ਅਸਰ ਹੈ। ਉਹਨਾਂ ਨਿਕਲ ਜੂਗੀ ਗਰਮੀ। ਅੱਜ ਟਮਾਟਰ ਨੂੰ ਪਤਾ ਨਹੀਂ ਸ਼ਾਮ ਤੱਕ ਕੀ ਕੁਝ ਹੋ ਜਾਣਾ, ਕਿਹੜਾ ਕਿਹੜਾ ਦੌਰਾ ਪੈ ਜਾਣਾ। ਚੋਣ ਨਿਸ਼ਾਨ, ਚੋਣ ਨਿਸ਼ਾਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਤਾ, ਉਹਨੂੰ ਦਿੱਤਾ, ਕਿਉਂਕਿ ਜਿਹੜਾ ਅੱਖ 'ਚ ਅੱਖ ਪਾ ਕੇ ਗੱਲ ਕਰੇ, ਉਹ ਦਿੱਲੀ ਦੀਆਂ ਨਜ਼ਰਾਂ 'ਚ ਰੜਕਦਾ ਹੁੰਦਾ ਹੈ। ਇਸ ਵੇਲੇ ਸੁਖਬੀਰ ਸਿੰਘ ਬਾਦਲ ਨੇ ਦਿੱਲੀ ਦੀ।
ਆਪਣੇ ਪਿਆਰ, ਆਪਣੇ ਕੰਮ, ਆਪਣਾ ਸਤਿਕਾਰ ਦੇਣ ਦੀ ਜਿਹੜੀ ਇਹਨਾਂ ਦੀ ਸ਼ੈਲੀ ਆ, ਉਹਦੇ ਕਰਕੇ ਸੱਤਾਧਾਰੀ।
ਵਾਲੀ ਚੇਅਰਮੈਨ ਸੁਰਿੰਦਰ ਸਿੰਘ ਜੀ ਕਾਲੋ, ਸਾਰੇ ਹੀ ਜਿੰਨੇ ਵੀ ਸਰਦਾਰ ਬਲਵੀਰ।
ਕਿਉਂਕਿ ਇਹ ਜੰਗ ਵਿੱਚ ਇੱਕ ਪਾਸੇ ਖਾਲਸਾ ਪੰਥ ਦੀ ਫੌਜ ਸ਼੍ਰੋਮਣੀ ਅਕਾਲੀ ਦਲ, ਜਿਹੜੀ ਹੁਣ ਪਹਿਲੀ ਜੂਨ ਹੈ ਜਦੋਂ ਵੋਟਾਂ ਪੈਣੀ ਹੈ, ਯਾਦ ਕਰੋ ਪਹਿਲੀ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ ਸੀ ਪੰਜਾਬ ਵਿੱਚ, ਗੁਰੂ ਦੀ ਨਗਰੀ ਅੰਮ੍ਰਿਤਸਰ ਵਿੱਚ ਪਹਿਲੀ ਜੂਨ ਚਾਲੀ ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਦੇ ਹੁਕਮ ਦਿੱਤੇ ਸੀ ਦਰਬਾਰ ਸਾਹਿਬ ਤੇ ਹਮਲਾ ਕਰਨ ਦਾ। ਉਹ ਸਹੀ ਦਿਨ ਜਦੋਂ ਐਤਕੀਂ ਵੋਟਾਂ ਪੈ ਰਹੀਆਂ। ਖਾਲਸਾ ਜੀ, ਜੇ ਆਪਾਂ ਭੁੱਲ ਜਾਵਾਂਗੇ ਤੇ ਆਪਾਂ ਭੁੱਲ ਤਾਂ ਗਏ ਆ, ਕਿਉਂਕਿ ਮੈਂ ਦੇਖਿਆ ਚੁਰਾਸੀ ਦੇ ਅੰਦਰ ਕਾਂਗਰਸ ਦੇ ਹੁਕਮ ਤੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਹੋਇਆ। ਉੱਨੀ ਸੌ ਪਚਾਸੀ ਵਿੱਚ ਵੋਟਾਂ ਫਿਰ ਤੋਂ ਪਈਆਂ ਪੰਜਾਬ, ਕਾਂਗਰਸ ਦੇ ਪੈਂਤੀ ਐਮਐਲਏ ਜਿਤਾ ਤੇ ਤੁਸੀਂ। ਉਹਦੇ ਬਾਅਦ ਦੋ ਵਾਰ ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਤਾ ਕਾਂਗਰਸ ਦਾ। ਜਿਸ ਪਾਰਟੀ ਨੇ ਆਪਣੇ ਭਰਾ ਭੈਣ ਭਰਾ ਕਤਲ ਕੀਤੇ ਹੋਣ, ਆਪਾਂ ਨੂੰ ਹੋ ਕੀ ਗਿਆ? ਆਪਣੀ ਰਗਾਂ ਜਿਹੜਾ ਖੂਨ ਸੀ ਉਹਨੂੰ ਹੋ ਕੀ ਗਿਆ? ਤੇ ਫਿਰ ਕਹਿੰਦੇ ਆਪਾਂ ਕਿ ਆਪਾਂ ਬੜੇ ਦਲੇਰ ਹਾਂ। ਮੈਂ ਦੂਜੀ ਗੱਲ ਕਰਨ, ਅੱਜ ਕੱਲ ਪਤਾ ਹੀ ਲੱਗਦਾ, ਮੈਂ ਸਵੇਰੇ ਦੇਖਦਾ ਅੱਜ ਕੌਣ ਗਿਆ ਉੱਡ ਕੇ। ਕਿਸੇ ਪਾਰਟੀ ਦਾ ਕੋਈ ਪਤਾ ਨਹੀਂ ਕਿਹੜਾ ਉੱਡ ਕੇ ਕਿੱਥੇ ਪਈ ਜਾਂਦਾ। ਉਹ ਸ਼ੇਰ ਉਹੀ ਹੁੰਦੇ ਆ ਜਿਹੜੇ ਡਟ ਕੇ ਖੜੇ ਰਹਿੰਦੇ ਆ। ਆਹੀ ਇਤਿਹਾਸ ਅਕਾਲੀ ਦਲ ਦਾ ਹੈ। ਸਾਡੇ ਵਾਸਤੇ ਨਾ ਕੋਈ ਸਰਕਾਰ ਜ਼ਰੂਰੀ ਹੈ, ਨਾ ਸਾਡੇ ਵਾਸਤੇ ਕੋਈ ਗਨਮੈਨ ਜ਼ਰੂਰੀ ਹੈ। ਸਾਡੇ ਵਾਸਤੇ ਪੰਜਾਬ ਦੀ ਜਨਤਾ ਤੇ ਖਾਲਸਾ ਪੰਥ ਜ਼ਰੂਰੀ ਹੈ ਤੇ ਉਹਨਾਂ ਦੀ ਚੜ੍ਹਦੀ ਕਲਾ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਅਜਨਾਲੇ।